ਲਓ ਵੀ ਮਿੱਤਰ ਪਿਆਰਿਓ, ਤੇ ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਆਪਣੇ ਵੱਡੇ ਭਰਾ ਅਨਮੋਲ ਹੀਰੇ ਬਲਵਿੰਦਰ ਘੁਮਾਣ ਟਰੈਕਟਰਜ਼ ਵਾਲ ਨਾਲ। ਤੇ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਵਧੀਆ, ਤੁਸੀਂ ਸੁਣਾਓ ਜੀ?
ਠੀਕ ਠਾਕ ਹੈ।
ਵਧੀਆ ਬਾਈ।
ਕਿੰਨੇ ਟਰੈਕਟਰ ਲਏ ਅੱਜ?
ਹੈਗੇ ਹੈਗੇ ਅੱਠ ਨੌ ਟਰੈਕਟਰ ਵੀਰੇ। ਹਾਂਜੀ ਹਾਂਜੀ ਬਾਈ,
ਅੱਛਾ, ਤੇ ਪਹਿਲਾਂ ਆ ਗਿਆ ਇੱਥੋਂ ਹਨਾ, ਇਹਦੇ ਦੇ ਦਿਓ ਹੈ ਡਿਟੇਲ ਪੂਰੀ।
ਪਹਿਲਾਂ ਇੱਥੇ ਲਾ ਜਾਓ। ਇਹ ਚੌਦਾਂ ਮਾਡਲ ਟਰੈਕਟਰ ਬਾਈ ਜੀ, ਅੱਠ ਸੌ ਪਚਵੰਜਾ ਆਪਣੇ ਕੋਲੇ, ਕਿਰਲੋਸਕਰ ਇੰਜਨ ਚ ਹੈ, ਨਵੇਂ ਟਾਇਰ ਹੈ, ਪੰਜਾਬ ਨੰਬਰ ਹੈ ਬਰਨਾਲੇ ਦਾ।
ਅੱਛਾ ਜੀ, ਅੱਛਾ, ਕਿਰਲੋਸਕਰ ਇੰਜਨ। ਹੂੰ ਤੇ ਕਿਰਲੋਸਕਰ ਤਾਂ ਫਿਰ ਕਹਿੰਦੇ ਲੋਕ ਭਾਲਦੇ ਆ ਇਹਨੂੰ ਤਾਂ ਹਨਾ, ਹਾਂ, ਬੈਟਰੀ ਲਾ ਕੇ ਭਾਲਦੇ ਆ ਨਾ।
ਹਾਂਜੀ ਬਾਈ ਜੀ, ਹਾਂਜੀ ਹਾਂਜੀ, ਪਿਓਰ ਚੌਦਾਂ ਮਾਡਲ ਹੈ।
ਚਾ ਅੱਛਾ, ਚੌਦਾਂ, ਚਾਰੇ ਟਾਇਰ ਨਵੇਂ ਆ ਗਏ ਹਨਾ।
ਹਾਂਜੀ, ਚਾਰੇ ਟਾਇਰ ਜਮਾ ਨਵੇਂ,
ਅੱਛਾ, ਤੇ ਗੇਅਰ ਇੰਜਨ ਕੰਨੀਓ ਕਿਵੇਂ ਹੈ?
ਇੱਕ ਨੰਬਰ ਹੈ ਵੀਰੇ।
ਇੱਕ ਨੰਬਰ ਹੈ,
ਹਾਂਜੀ, ਗੇਅਰ ਇੰਜਨ ਮੰਨਿਓ, ਕਾਪੀ ਕਾਗਜ਼ਾਂ ਮੈਨੂੰ ਇੱਕ ਨੰਬਰ ਦੇਵਾਂ,
ਇੱਕ ਨੰਬਰ ਹੈ। ਸਾਰੇ ਮੰਨ ਲਓ ਵੀ ਜਿੰਨੀਆਂ ਵੀ ਲੋੜਾਂ ਨੇ ਸਾਰੀਆਂ ਪੂਰੀਆਂ ਨੇ, ਪੂਰੀਆਂ ਨੇ ਹਨਾ।
ਪੂਰੀਆਂ ਨੇ। ਹਾਂਜੀ ਹਾਂਜੀ ਹਾਂ ਹਾਂਜੀ
ਤੇ ਡਿਮਾਂਡ ਇਹਦੀ ਹੈਗੀ ਹੈ ਚਾਰ ਲੱਖ ਤਰਾਨਵੇਂ ਹਜ਼ਾਰ ਰੁਪਇਆ ਹਨਾ।
ਹਾਂਜੀ
ਤੇ ਸ਼ੁਰੂ ਕਿੰਨੇ ਤੋਂ ਕਰੋਗੇ?
ਹਾਂਜੀ
ਸ਼ੁਰੂ ਚਾਰ ਲੱਖ ਤਰਾਨਵੇਂ ਹਜ਼ਾਰ ਡਿਮਾਂਡ ਹੈ, ਤੇ ਫਿਰ ਕੀ ਕੁਛ ਕਰੋਗੇ ਬਾਈ ਇਹਦਾ?
ਕਰ ਦਾਂਗੇ, ਦਸ ਪੰਦਰਾਂ ਹਜ਼ਾਰ ਘੱਟ ਕਰ ਦਾਂਗੇ ਜੀ ਬਾਈ, ਕੋਈ ਗੱਲ ਨਹੀਂ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ, ਕੋਈ ਨਹੀਂ।
ਦਸ ਪੰਦਰਾਂ ਹਜ਼ਾਰ ਰੁਪਇਆ ਘਟਾ ਮੌਕੇ ਤੇ ਹੋਏਦਾ ਹਨਾ।
ਹਾਂਜੀ ਬਾਈ।
ਹੂੰ ਤੇ ਅੱਗੇ ਅੱਗੇ ਚੱਲਦੇ ਆਪਾਂ।
ਅੱਗੇ ਹਾਲੈਂਡ ਬਾਈ ਜੀ ਆਪਣਾ ਆਹ ਆਪਣਾ ਚਾਰ ਸੌ ਪੰਜਾਹ ਸਟੈਂਡਰਡ ਹੈ।
ਅੱਛਾ, ਚਾਰ ਸੌ ਪੰਜਾਹ ਸਟੈਂਡਰਡ।
ਇਹ ਦਿਖਾ ਦੀ ਮਾੜਾ ਟਰੈਕਟਰ ਉੱਤੇ ਚੰਗਾ, ਸੱਤ ਮਾਡਲ ਹੈ, ਡਬਲ ਕਲੱਚ ਹੈ, ਤੇਲ ਬ੍ਰੇਕ ਕੀਤਾ ਹੋਇਆ, ਪਾਵਰ ਸਟੀਅਰਿੰਗ ਹੈ,
ਅੱਛਾ ਅੱਛਾ, ਡਬਲ ਕਲੱਚ, ਤੇਲ ਬ੍ਰੇਕ ਤੇ ਪਾਵਰ ਸਟੀਅਰਿੰਗ ਹਨਾ।
ਪਾਵਰ ਸਟੀਅਰਿੰਗ ਕੀਤਾ।
ਆਪਾਂ ਉਧਰ ਦੀ ਆਏ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਆਰਮੀ ਟੋਲ ਚੋਂ ਕੀਤਾ ਹੋਇਆ ਜੀ ਮੈਂ ਨੂੰ
ਅੱਛਾ, ਠੀਕ ਹੈ। ਤੇ ਇਹਦੀ ਕੀ ਹਿਸਾਬ ਕਿਤਾਬ ਹੈ ਫਿਰ ਇਹਦੇ ਡਿਮਾਂਡ ਡਮੂੰਡ ਦਾ? ਤੇ
ਦੇ ਦਾਂਗੇ ਬਈ ਢਾਈ ਲੱਖ ਰੁਪਏ ਦਾ, ਡਿਮਾਂਡ ਤਾਂ ਦੋ ਲੱਖ ਪੈਂਹਠ ਹਜ਼ਾਰ ਹੈ।
ਨੰਬਰ ਕਿੱਥੋਂ ਦਾ ਬਾਈ ਇਹ?
ਨੰਬਰ ਫਤਿਹਾਬਾਦ ਦਾ, ਪੰਜਾਬ ਚ ਨਾ ਹੋਇਆ ਵਾ।
ਪੰਜਾਬ 'ਚ ਨਾ ਹੋਇਆ ਹੋਇਆ ਹੈ ਨਾ।
ਹਾਂਜੀ ਹਾਂਜੀ
ਅੱਛਾ, ਢਾਈ ਲੱਖ ਰੁਪਏ ਦਾ ਹੈ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਪਾਵਰ ਸਟੀਅਰਿੰਗ।
ਅੱਛਾ, ਸਟੀਅਰਿੰਗ ਸਟੂਰਿੰਗ ਦੂਜਾ ਉਹ ਕਰਤਾ ਹੈ, ਫੀਏਟ ਵਾਲਾ ਲਵਾਤਾ ਸਟੀਅਰਿੰਗ ਫੀਏਟ ਵਾਲਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਕਾਰ ਵਾਲਾ ਸਟੀਅਰਿੰਗ ਆ ਗਿਆ। ਤੇ ਉਸ ਤੋਂ ਅੱਗੇ ਕਿਹੜੇ ਆ ਗਏ?
ਆ ਸੱਤ ਸੌ ਪੰਜਾਹ ਜੀ ਸੋਨਾਲੀਕਾ।
ਸੱਤ ਸੌ ਪੰਜਾਹ ਸੋਨਾਲੀਕਾ, ਦਸ ਮਾਡਲ ਹੈ।
ਹਾਂਜੀ ਹਾਂਜੀ,
ਅੱਛਾ, ਤੇ ਡਿਮਾਂਡ ਇਹਦੀ ਹੈਗੀ ਤਿੰਨ ਲੱਖ ਦਸ ਹਜ਼ਾਰ ਰੁਪਇਆ।
ਤਿੰਨ ਲੱਖ ਦਸ ਹਜ਼ਾਰ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੇ ਦਾਂਗੇ, ਦੋ ਲੱਖ ਨੱਬੇ ਹਜ਼ਾਰ।
ਅੱਛਾ, ਦੋ ਲੱਖ ਨੱਬੇ ਹਜ਼ਾਰ ਦਾ।
ਹਾਂਜੀ ਬਾਈ ਜੀ।
ਤੇ ਅੱਗੇ?
ਅੱਗੇ ਹੈਗਾ ਬਾਈ ਜੀ ਆਪਣੇ ਕੋਲੇ ਹਾਲੈਂਡ ਛੱਤੀ ਦੀ।
ਅੱਛਾ,
ਹਾਂਜੀ
ਆ ਗਿਆ ਆਪਣੇ ਕੋਲੇ ਇਹ ਛੱਤੀ ਤੀਹ ਸਤਾਰਾਂ ਮਾਡਲ।
ਹਾਂਜੀ,
ਅੱਛਾ, ਨਿਊ ਐਡੀਸ਼ਨ ਚ।
ਸਪੈਸ਼ਲ। ਹਾਂਜੀ,
ਇਹਦੀ ਦੇ ਦਿਓ ਡਿਟੇਲ ਫਿਰ।
ਪੰਜ ਲੱਖ ਤਰਾਨਵੇਂ ਹਜ਼ਾਰ ਡਿਮਾਂਡ ਆ ਬਾਈ ਜੀ, ਪੰਜ ਲੱਖ ਪਝੱਤਰ ਹਜ਼ਾਰ ਦਾ ਹੋ ਜੂਗਾ ਜੀ।
ਅੱਛਾ, ਪਚੱਤਰ ਹਜ਼ਾਰ ਦਾ, ਹੁੱਡ ਹੱਡ ਲੱਗਿਆ ਹੋਇਆ ਹੈ ਨਾ।
ਹਾਂਜੀ ਹਾਂਜੀ ਹਾਂਜੀ, ਅੱਠ ਸੌ ਪਚਵੰਜਾ ਵੀਹ ਮਾਡਲ ਹੈ ਜੀ,
ਹੂੰ ਤੇ ਉਸ ਤੋਂ ਅੱਗੇ? ਅੱਛਾ,
ਛੇ ਲੱਖ ਤਰੇਹਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਇਹ ਹੋ ਜੂ ਛੇ ਲੱਖ ਚਾਲੀ ਹਜ਼ਾਰ ਰੁਪਏ ਦਾ ਜੀ।
ਹੂੰ ਛੇ ਲੱਖ ਚਾਲੀ ਹਜ਼ਾਰ।
ਹਾਂ,
ਤੇ ਉਸ ਤੋਂ ਅੱਗੇ ਆ ਗਿਆ ਇਹ ਉੱਨੀ ਮਾਡਲ ਨੌ ਸੌ ਤਰੇਹਠ।
ਨੌ ਸੌ ਤਰੇਹਠ ਹੈ ਜੀ, ਉੱਨੀ ਮਾਡਲ। ਹਾਂਜੀ,
ਇਹ ਕਿੱਥੋਂ ਤੱਕ ਹੋ ਜੂ ਫਿਰ?
ਇਹ ਛੇ ਤਰਵੰਜਾ ਡਿਮਾਂਡ ਹੈ ਜੀ, ਸਵਾ ਛੇ ਲੱਖ ਰੁਪਏ ਦਾ।
ਹੂੰ ਸਵਾ ਕੁ ਛੇ ਦਾ।
ਹਾਂਜੀ,
ਤੇ ਉਸ ਤੋਂ ਅੱਗੇ?
ਉਸ ਤੋਂ ਅੱਗੇ ਅੱਠ ਸੌ ਪਚਵੰਜਾ ਬਾਈ ਮਾਡਲ ਹੈ।
ਚਲ ਆਪਾਂ ਹੀ ਖਿੱਚ ਲੈਣੇ, ਕੋਈ ਨਹੀਂ। ਅੱਛਾ,
ਹਾਂਜੀ, ਬਾਈ ਮਾਡਲ ਹੈ ਜੀ।
ਬਾਈ ਮਾਡਲ, ਸੱਤ ਪੱਚੀ ਡਿਮਾਂਡ ਹੈ, ਸੱਤ ਲੱਖ ਦਾ।
ਹਾਂਜੀ, ਸੱਤ ਕੁ ਲੱਖ ਰੁਪਏ ਦਾ ਜੀ।
ਆ ਵੀ ਆਪਣੀ ਹੈ।
ਹਾਂਜੀ ਹਾਂਜੀ,
ਚੌਦਾਂ ਮਾਡਲ ਹੈ, ਸੱਤ ਸੌ ਪੰਜਾਹ ਤੇ ਤਿੰਨ ਤਿਹੱਤਰ ਡਿਮਾਂਡ ਹੈ।
ਮੈਨੂਅਲ ਸਟੀਅਰਿੰਗ ਹੈ ਜੀ।
ਅੱਛਾ।
ਸਾਢੇ ਕੁ ਤਿੰਨ ਲੱਖ ਰੁਪਏ ਦਾ ਜੀ।
ਸਾਢੇ ਤਿੰਨ ਲੱਖ ਦਾ।
ਹਾਂਜੀ।
ਅੱਗੇ ਜੌਂਡੀਅਰ।
ਪੰਜਾਹ ਪੰਜਾਹ ਈ ਹੈ ਜੀ।
ਅੱਛਾ।
ਇਹ ਚੌਦਾਂ ਮਾਡਲ ਹੈ ਬਈ।
ਅੱਛਾ।
ਚਾਰ ਤਰਾਨਵੇਂ ਰੇਟ ਹੈ।
ਅੱਛਾ।
ਚਾਰ ਅੱਸੀ ਕੁ ਦਾ ਜੀ।
ਚਾਰ ਅੱਸੀ ਦਾ।
ਹਾਂਜੀ।
ਤੇ ਅੱਗੇ ਆ ਗਿਆ ਮੈਸ।
ਅੱਗੇ ਆ ਗਿਆ ਅੱਠ ਮਾਡਲ ਮੈਸੀ ਜੀ।
ਅੱਛਾ।
ਇਹ ਦੋ ਤਿਰਾਸੀ ਡਿਮਾਂਡ ਹੈ ਜੀ, ਦੋ ਸੱਤਰ ਕੁ ਦਾ ਜੀ।
ਅੱਛਾ, ਦੋ ਸੱਤਰ ਦਾ।
ਹਾਂਜੀ। ਇੱਕ ਹਾਲੈਂਡ ਉੱਨੀ ਮਾਡਲ ਆਪਣਾ ਸਪੈਸ਼ਲ ਐਡੀਸ਼ਨ, ਉਹ ਦਿਖਾ ਦੀ।
ਅੱਛਾ, ਉਹ ਦਿਖਾ ਦਿੰਦੇ ਆ।
ਹਾਂ।
ਆਜੋ ਵੀ ਦੋਸਤੋ, ਤੁਹਾਨੂੰ ਉੱਨੀ ਮਾਡਲ ਦਿਖਾ ਦਿੰਦੇ ਆ। ਬਾਈ ਨਾ ਥੋੜਾ ਜਿਹਾ ਬਿਜੀ ਹੋਣ ਕਰਕੇ ਨਾ ਤੇ ਸਹੀ ਉਹ ਮੰਨ ਲਓ ਵੀ ਉਹ ਨਹੀਂ ਹੋਇਆ ਆਪਾਂ ਤੋਂ ਵੀ ਵੀਡੀਓ ਜਾਣੀ ਸੀ ਸਾਰੀ ਡਿਟੇਲ ਦੇ ਤੁਹਾਨੂੰ। ਕੱਲੇ ਰੇਟ ਰੇਟ ਹੈ ਜਿਹੜੇ ਆਪਾਂ ਦੱਸਦੇ ਆ ਤੇ ਬਾਕੀ ਬਾਈ ਦਾ ਨੰਬਰ ਹੈ ਜਿਹੜਾ ਆਪਾਂ ਵੀਡੀਓ ਛੱਡ ਦਾਂਗੇ ਹਨਾ। ਤੇ ਇਹ ਆ ਗਿਆ ਛੱਤੀ ਤੀਹ, ਉੱਨੀ ਮਾਡਲ ਹੈ ਤੇ ਛੇ ਲੱਖ ਤਰਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਤੇ ਟਰੈਕਟਰ ਦੇਖ ਲਓ ਪਹਿਲਾਂ ਤੁਸੀਂ ਖੜ ਖੜ ਕੇ ਹਨਾ।
ਹਾਂਜੀ।
ਮਿਊਜ਼ਿਕ ਸਿਸਟਮ ਤੇ ਸਾਰਾ ਕੁਝ ਪਿੱਛੇ ਬਾਈ ਸਾਰਾ ਵਿੱਚ ਹੀ ਹੈ, ਸਵਾ ਛੇ ਲੱਖ ਦਾ।
ਸਾਰਾ ਕੁਝ ਵਿੱਚ ਹੀ, ਸਵਾ ਛੇ ਲੱਖ ਰੁਪਏ ਦੇਵਾਂਗੇ ਜੱਸ ਨੂੰ।
ਤੇ ਨੰਬਰ ਪੰਜਾਬ ਹੈ,
ਹਾਂਜੀ ਹਾਂ, ਹਰਿਆਣਾ ਨੰਬਰ, ਐਨ ਓ ਸੀ ਹੱਥ।
ਹਰਿਆਣਾ ਨੰਬਰ ਹੈ ਹਨਾ। ਇਹ ਤਾਂ ਐਨਓਸੀ ਮਿਲੂ ਆਊ ਵੀ ਹਨਾ।
ਹਾਂਜੀ ਹਾਂਜੀ।
ਤੇ ਬਾਈ ਨੰਬਰ ਬੋਲ ਦਿਓ ਆਪਦਾ।
ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਅੱਛਾ, ਠੀਕ ਹੈ ਬਾਈ, ਬਾਈ ਦਾ ਨੰਬਰ ਆ ਗਿਆ।
ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਚੱਲਦਾ ਭਰਾਵੋ।
ਹਾਂਜੀ,
ਜਿਹਨਾਂ ਭਰਾਵਾਂ ਨੇ ਨਹੀਂ ਫੋਲੋ ਕੀਤਾ ਜਾਂ ਸਬਸਕ੍ਰਾਈਬ ਕੀਤਾ, ਉਹਨੂੰ ਫੋਲੋ ਤੇ ਸਬਸਕ੍ਰਾਈਬ ਸਬਸਕ੍ਰਾਈਬ ਹਾਂਜੀ, ਘੁਮਾਣ ਟਰੈਕਟਰ ਦੇ ਨਾਲ।
ਜ਼ਰੂਰ ਕਰਿਓ ਭਰਾ ਦਾ, ਆਪਣੇ ਦਾ ਪੇਜ ਆ ਆਪਣੇ ਦਾ ਹਨਾ, ਇਹਨਾਂ ਦਾ ਘੁਮਾਣ ਟਰੈਕਟਰ ਦੇ ਨਾਂ ਤੇ ਹਨਾ।
ਹਾਂਜੀ।
ਤੇ ਜਿੰਨੇ ਵੀ ਮੇਰੇ ਫੋਲੋਅਰ ਆ, ਮੈਂ ਬਾਈਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਇੱਕ ਵਾਰੀ ਨਾ ਉਹ ਪੇਜ ਤੇ ਵੀ ਜਾ ਕੇ ਦੇਖਿਓ ਹਨਾ। ਬਾਈ ਵਧੀਆ ਟਰੈਕਟਰ ਲਿਆਉਂਦੇ ਆ, ਟਰੈਕਟਰਾਂ ਦੀ ਵੀਡੀਓ ਪਾਉਂਦੇ ਰਹਿੰਦੇ ਆ ਹਨਾ, ਤੇ ਕਈ ਵਾਰੀ ਕੋਈ ਪਸੰਦ ਆ ਜਾਂਦਾ ਹਨਾ।
ਹਾਂਜੀ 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 ਹਾਂਜੀ।
ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।